ਬਸ ਚੰਦ ਸਕਿੰਟ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ ਜਿਹੜਾ ਕੇਸ ਚੱਲ ਰਿਹਾ ਸੀ, ਉਸ ਵਿੱਚ ਭਗੌੜੇ ਤਿੰਨ ਡੇਰਾ ਪ੍ਰੇਮੀਆਂ ਵਿੱਚੋਂ ਇੱਕ ਨੂੰ ਗਾਜ਼ੀਆਬਾਦ ਤੋਂ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਦੀ ਕੁਝ ਦਿਨ ਪਹਿਲਾਂ ਹੀ ਬੀਜੇਪੀ ਦੇ ਇੱਕ ਮੰਤਰੀ ਦੇ ਨਾਲ ਯੂਪੀ ਨਾਲ ਸੰਬੰਧਿਤ ਵੀਡੀਓ ਆਡੀਓ ਵਾਇਰਲ ਹੋਈ ਸੀ ਤੇ ਉਸ ਦੇ ਆਧਾਰ ਤੇ ਪੁਲਿਸ ਨੇ ਉਸ ਦੀ ਸ਼ਨਾਖਤ ਕੀਤੀ ਤੇ ਹੁਣ ਉਸ ਨੂੰ ਗ੍ਰਿਫਤਾਰ ਕਰਕੇ Faridkot ਲਿਆਂਦਾ ਹੈ। ਇਹ ਗ੍ਰਿਫਤਾਰੀ ਐਨ ਉਸ ਮੌਕੇ ਹੋਈ ਹੈ ਜਦੋਂ ਬੀਜੇਪੀ ਤੇ ਅਕਾਲੀ ਦਲ ਦਾ ਸਮਝੌਤਾ ਹੋਣ ਜਾ ਰਿਹਾ ਸੀ ਔਰ ਅਕਾਲੀ ਦਲ ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਹੈ ਤੇ ਇਸ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੇ ਵਿੱਚ ਸਿਆਸਤ ਦੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕੇਸ ਦਾ ਕੀ ਬਣਨ ਵਾਲਾ, ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਤੋਂ।
ਅ, ਹਾਲੀ ਸਾਹਿਬ, ਜਿਹੜਾ ਦੋ ਹਜ਼ਾਰ ਪੰਦਰਾਂ ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸੰਬੰਧੀ ਤਿੰਨ ਵੱਡੀਆਂ ਘਟਨਾਵਾਂ ਵਾਪਰੀਆਂ ਸੀ ਔਰ ਇਹ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਜਿਹੜੀਆਂ ਛਾਈਆਂ ਹੋਈਆਂ, ਇਹਦੇ ਵਿੱਚ ਜਿਹੜੇ ਮੁੱਖ ਸਾਜ਼ਿਸ਼ ਘਾੜੇ ਸੀ ਉਹ ਪ੍ਰਦੀਪ ਕਲੇਰ ਤੇ ਸੰਦੀਪ ਬਰੇਟਾ ਤੇ ਇੱਕ ਹੋਰ ਤਿੰਨ ਬੰਦੇ ਟੋਟਲ ਮੰਨੇ ਜਾਂਦੇ ਆ। ਇਹ ਤਿੰਨੇ ਬੰਦੇ ਡੇਰਾ ਸੱਚਾ ਸੌਦਾ ਦੀ ਜਿਹੜੀ ਕੌਮੀ ਕਮੇਟੀ ਦੇ ਮੈਂਬਰ ਸੀ। ਇਹਨਾਂ ਨੂੰ ਬੇਅਦਬੀ ਤਿੰਨਾਂ ਘਟਨਾਵਾਂ ਦੇ ਵਿੱਚ ਮੁਲਜ਼ਮ ਨਾਮਜ਼ਦ ਕੀਤਾ ਗਿਆ ਸੀ, ਪਰ ਇਹ ਪੁਲਿਸ ਦੇ ਹੱਥ ਨਹੀਂ ਲੱਗੇ। ਪੰਜਾਬ ਜਿਹੜੀ ਪੰਜਾਬ ਪੁਲਿਸ ਆ, ਉਹਨੇ ਪੰਜਾਬ 'ਚ, ਹਰਿਆਣੇ 'ਚ, ਦਿੱਲੀ 'ਚ, ਉੱਤਰ ਪ੍ਰਦੇਸ਼ ਕਾਫੀ ਥਾਂ ਛਾਪੇਮਾਰੀ ਕੀਤੀ, ਪਰ ਉਹ ਨਹੀਂ ਮਿਲੇ ਹੈਗੇ। ਪਰ ਹੁਣ ਜਿਹੜੇ ਹੈਗੇ ਆ ਉਹ ਅਯੋਧਿਆ 'ਚ ਇੱਕ ਲੰਗਰ ਦੀ ਸੇਵਾ ਕਰਦੇ ਜਿਹੜੇ ਉੱਥੋਂ ਪ੍ਰਦੀਪ ਕਲੇਰ ਨੂੰ ਅਰੈਸਟ ਕਰ ਲਿਆ ਹੈਗਾ। ਇਹ ਪਤਾ ਲੱਗਾ ਕਿ ਦੋ ਮਿਨਿਸਟਰ ਜਿਹੜੇ ਯੂਪੀ ਦੇ ਆ, ਉਹਨਾਂ ਦੇ ਉਸ ਸੰਪਰਕ ਵਿੱਚ ਸੀ ਤੇ ਇਹ ਪਤਾ ਲੱਗਾ ਕਿ ਉਹਦੇ ਨਾਲ ਦੋ ਬੰਦਿਆਂ ਨੂੰ ਹੋਰ ਵੀ ਰਾਉਂਡ ਅਪ ਕੀਤਾ ਗਿਆ, ਜਿਹਦੀ ਸ਼ਾਇਦ ਇੱਕ ਔਰਤ ਵੀ ਹੈਗੀ ਹੈ। ਅੱਜ ਉਹਨੂੰ ਇੱਥੇ ਤਿੰਨ ਵਜੇ ਅਦਾਲਤ 'ਚ ਪੇਸ਼ ਕੀਤਾ ਜਾਣਾ। ਬੇਅਦਬੀ ਕਾਂਡ 'ਚ ਕਾਫੀ ਵੱਡੀ ਜਿਹੜੀ ਹੈਗੀ ਆ ਐਸ I T ਤੇ ਪੰਜਾਬ ਪੁਲਿਸ ਨੂੰ ਕਾਮਯਾਬੀ ਮਿਲੀ ਹੈਗੀ ਆ, ਕਿਉਂਕਿ ਬਹਿਬਲ ਕੋ ਗੋਲੀਕਾਂਡ ਤੇ ਕੋਟਕਪੂਰਾ ਗੋਲੀਕਾਂਡ ਦੀ ਤਾਂ ਚਰਚਾ ਚੱਲ ਰਹੀ ਸੀ, ਪਰ ਜਿਹੜੀਆਂ ਸਿੱਖ ਸੰਗਤਾਂ ਦੇ ਜਥੇਬੰਦੀਆਂ ਮੰਗ ਕਰ ਰਹੀਆਂ ਸੀ ਕਿ ਕੋਟਕਪੂਰਾ ਤੇ ਬਹਿਬਲ ਗੋਲੀਕਾਂਡ ਦੀ ਆੜ 'ਚ ਬੇਅਦਬੀ ਕਾਂਡ ਨੂੰ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੇ ਵਿਸਾਰਤਾ ਹੈਗਾ। ਪਰ ਅੱਜ ਅਚਾਨਕ ਜਿਹੜੀ ਇੱਕ ਵੱਡੀ ਡਿਵੈਲਪਮੈਂਟ ਹੋਈ ਹੈ, ਇਹਦੇ ਕਾਫੀ ਮਤਲਬ ਜਿਹੜੇ ਹੈਗੇ ਆ ਅਗਲੇ ਲਿੰਕ ਜੁੜਨ ਦੀ ਸੰਭਾਵਨਾ ਹੈਗੀ, ਕਿਉਂਕਿ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਜਿਹੜੇ ਪਰੋਲ ਤੇ ਹੈਗੇ ਆ ਔਰ ਉਹਨਾਂ ਨੂੰ ਹੁਣ ਅਰੈਸਟ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਪਹਿਲਾਂ ਹੀ ਉਹਨੂੰ ਇਹਨਾਂ ਕੇਸਾਂ ਵਿੱਚ ਮੁਲਜ਼ਮ ਨਾਮਜ਼ਦ ਕੀਤਾ ਗਿਆ ਹੈਗਾ। ਤੇ ਜੇ ਅੱਜ ਅਦਾਲਤ ਪ੍ਰਦੀਪ ਕਲੇਰ ਦਾ ਪੁਲਿਸ ਰਿਮਾਂਡ ਦਿੰਦੀ ਹੈਗੀ ਹੈ ਤਾਂ ਐਸ I T ਜਿਹੜੀ ਬੇਅਦਬੀ ਕਾਂਡ ਦੀ ਕੇਸਾਂ ਨੂੰ ਆ ਉਹ ਹੁਣ ਮਤਲਬ ਬਹੁਤ ਸਪੀਡੀਲੀ ਅੱਗੇ ਜਿਹੜਾ ਹੈਗਾ ਉਹ ਲੈ ਕੇ ਜਾਊਗੀ। ਇਹਦੇ ਨਾਲ ਹੀ ਜਿਹੜੀ ਇਹ ਘਟਨਾ ਹੈ, ਇਹਨੇ ਪੰਜਾਬ ਜਿਹੜੀ ਬਾਕੀ ਘਟਨਾਵਾਂ ਵਾਪਰ ਰਹੀਆਂ ਸੀ ਉਹਨਾਂ ਨੂੰ ਇੱਕ ਵੱਡੀ ਸੈਟਬੈਕ ਮਾਰੀ ਹੈ। ਜਿਵੇਂ ਇੱਕ ਤਾਂ ਇਹ ਹੈਗਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਹੈਗੀ ਉਹ ਪੰਦਰਾਂ ਫਰਵਰੀ ਨੂੰ Faridkot ਆਉਣੀ ਸੀ, ਪਰ Faridkot ਜਿਹੜਾ ਇਹ ਇਨਸੀਡੈਂਟ ਹੋ ਗਿਆ, ਤੁਸੀਂ ਅੱਜ ਵੇਖਿਆ ਜਿਵੇਂ ਸਿੱਖ ਜਥੇਬੰਦੀਆਂ ਇੱਥੇ ਮਤਲਬ ਬਾਹਰ ਆ ਰਹੀਆਂ ਹੈਗੀਆਂ, ਤਾਂ ਉਹਨਾਂ ਦੀ ਜਿਹੜੀ ਯਾਤਰਾ ਵੀ ਕਿਤੇ ਨਾ ਕਿਤੇ ਉਹ ਮਤਲਬ ਵੀ ਵਿਵਾਦ ਦੇ ਵਿੱਚ ਆਊਗੀ। ਸੈਕੰਡਲੀ ਇਹ ਹੈਗਾ ਕਿ ਅੱਜ ਜਿਹੜੀ ਦਾ ਟ੍ਰਿਬਿਊਨ ਦੀ ਖਬਰ ਵੀ ਹੈਗੀ ਹੈ ਕਿ ਜਿਹੜੇ ਕਾਂਗਰਸ ਚੋਂ ਬੀਜੇਪੀ ਚ ਤਿੰਨ ਲੀਡਰ ਗਏ ਸੀ, ਮਨਪ੍ਰੀਤ ਬਾਦਲ, ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ, ਉਹ ਭਾਜਪਾ ਹਾਈ ਕਮਾਂਡ ਨੂੰ ਜਿਹੜਾ ਹੈਗਾ ਅਕਾਲੀ ਦਲ ਨਾਲ ਗੱਠਜੋੜ ਕਰਨ ਲਈ ਮਨਾਉਣ ਜਾ ਰਹੇ ਸੀ। ਪਰ ਉਸ ਤੋਂ ਪਹਿਲਾਂ ਪ੍ਰਦੀਪ ਕਲੇਰ ਦਾ ਫੜੇ ਜਾਣਾ ਤੇ ਉਹਦਾ ਬੀਜੇਪੀ ਨਾਲ ਲਿੰਕ ਹੋਣਾ ਔਰ ਅਕਾਲੀ ਦਲ ਦਾ ਇਹ ਮੰਨਣਾ ਕਿ ਅਸੀਂ ਬੇਅਦਬੀ ਦੇ ਦੋਸ਼ੀਆਂ ਖਿਲਾਫ ਕਾਰਵਾਈ ਕਰਨਾ ਚਾਹੁੰਦੇ ਸੀ, ਪਰ ਸਾਨੂੰ ਸੈਂਟਰ ਨੇ ਕਰਨ ਨਹੀਂ ਦਿੱਤੀ ਤੇ ਕੇਸ ਜਾਣਬੁੱਝ ਕੇ ਸੀਬੀਆਈ ਨੂੰ ਭੇਜਿਆ ਗਿਆ। ਤੇ ਇਹ ਸਾਰੀਆਂ ਗੱਲਾਂ ਜਿੱਥੇ ਬੇਅਦਬੀ ਕਾਂਡ ਦੇ ਕੇਸ ਨੂੰ ਅੱਗੇ ਲੈ ਕੇ ਜਾ ਰਹੀਆਂ, ਉੱਥੇ ਕਿਤੇ ਨਾ ਕਿਤੇ ਅਕਾਲੀ ਦਲ ਲਈ ਵੀ ਇਹ ਜਿਹੜੀਆਂ ਨਵੀਂ ਡਿਵੈਲਪਮੈਂਟ ਆ, ਉਹ ਚਿੰਤਾ ਦਾ ਵਿਸ਼ਾ ਬਣ ਸਕਦੀ ਹੈ।